ਕਹਿੰਦਾ ਤੂੰ ਹੋਰ ਕਿਸੇ ਦੇਵਤੇ ਅੱਗੇ ਮੱਥਾ ਨਾ ਟੇਕੀਂ, ਯਹੋਵਾਹ ਜਿਸ ਦਾ ਨਾਮ ਗ਼ੈਰਤ ਵਾਲਾ ਹੈ, ਉਹ ਇੱਕ ਗ਼ੈਰਤੀ ਪਰਮੇਸ਼ਵਰ ਹੈ। ਹਾਲੇਲੂਇਆ। ਕਹਿੰਦਾ ਮੈਥੋਂ ਵੱਧ ਕਿਸੇ ਨੂੰ ਤੂੰ ਪਿਆਰ ਨਹੀਂ ਕਰ ਸਕਦਾ। ਹਾਲੇਲੂਇਆ। ਉਹ ਕਹਿੰਦਾ ਇੱਕ ਥਾਂ ਬਚਨ ਲਿਖਿਆ, ਮੈਂ ਤੈਨੂੰ ਸਿਰ ਠਹਿਰਾਇਆ, ਪੂਛ ਨਹੀਂ ਠਹਿਰਾਇਆ ਗਾ। ਕਿਉਂਕਿ ਸਿਰ ਕਿਉਂ ਠਹਿਰਾਇਆ? ਸਿਰ ਉੱਪਰ ਰਹਿੰਦਾ, ਪੂਛ ਜਿਹੜੀ ਉਹ ਥੱਲੇ ਲਿਬੜਦੀ ਰਹਿੰਦੀ ਹੈ। ਹਾਲੇਲੂਇਆ। ਤੇ ਆਪਾਂ ਜੇ ਥਾਈਂ ਥਾਈਂ ਮੱਥੇ ਰਗੜ ਕੇ ਆਪਦੇ ਮੱਥਿਆਂ ਦੇ ਮੱਥੇ ਵੀ ਗੰਜੇ, ਸਿਰ ਵੀ ਗੰਜੇ ਕਰ ਲਏ ਵਾਲ ਚਕਾ ਚਕਾ ਕੇ। ਹਾਲੇਲੂਇਆ। ਸੱਚਮੁੱਚ ਆਪਾਂ ਨੂੰ ਪਰਮੇਸ਼ਰ ਨੇ ਕੱਢਿਆ। ਹੁਣ ਆਪਾਂ ਪਰਮੇਸ਼ਰ ਕੀ ਕਹਿੰਦਾ, ਮੈਂ ਇੱਕ ਗੈਰਤ, ਮੈਂ ਕੀ ਕਹਿੰਦਾ ਨਾ, ਮੈਂ ਜਿਸ ਦਾ ਨਾਮ ਗੈਰਤ ਰੱਖਣ ਵਾਲਾ, ਉਹ ਇੱਕ ਗੈਰਤੀ ਪਰਮੇਸ਼ਵਰ ਹੈ। ਹਾਲੇਲੂਇਆ। ਅਣਖ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਪਰਮੇਸ਼ਰ ਉਹ ਕਹਿੰਦਾ ਮੇਰੇ ਸੰਗ ਤੋਂ ਕੋਈ ਸ਼ਰੀਕ ਨਹੀਂ ਬਣਾਉਣਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਨੂੰ ਪਰਮੇਸ਼ਰ ਨੇ ਚੁਣਿਆ, ਆਪਾਂ ਪਰਮੇਸ਼ਰ ਵਾਲੇ ਕੰਮ ਕਰਨੇ। ਘਾਟਾ ਪੈਂਦਾ ਪੈ ਲੈਂਦਿਆ ਕਰੋ, ਜੇ ਘਾਟਾ ਪਊ ਤਾਂ ਵਾਧਾ ਵੀ ਹੋਊਗਾ। ਹਾਲੇਲੂਇਆ। ਜਦੋਂ ਆਪਣੇ ਤੇ ਮਸੀਹ 'ਚ ਆ ਕੇ ਕੋਈ ਵਿਪਤਾ ਪੈਂਦੀ, ਆਪਾਂ ਨੂੰ ਸਿਖਾਉਣ ਆਉਂਦੀ ਹੈ ਕੁਛ। ਹਾਲੇਲੂਇਆ। ਉਦੋਂ ਵੇਖਿਆ ਕਰੋ, ਜਦੋਂ ਨਹੀਂ ਸੀ ਆਪਾਂ ਮਸੀਹ 'ਚ, ਉਦੋਂ ਆਪਾਂ ਕਿੰਨਾ ਕੁ ਲੋਕ ਆਪਣੇ ਆ ਕੇ ਇੱਥੇ ਆਪਣੇ ਕੋਈ ਕੰਮ ਸਾਰਦੇ ਸੀ ਜਾਂ ਆਪਣੇ ਕੋਈ ਦੁੱਖ ਦਰਦ ਸੀ, ਉਦੋਂ ਸਮਾਂ ਜ਼ਖਮਾਂ 'ਤੇ ਨੂਣ ਭੁੱਕਣ ਆਉਂਦੇ ਸੀ। ਹਾਲੇਲੂਇਆ। ਅਤੇ ਜੇ ਹੁਣ ਆਪਾਂ ਮ ਪ੍ਰਭੂ 'ਚ ਆ ਕੇ ਕੋਈ ਆਪਣੇ 'ਤੇ ਦੁੱਖ ਤਕਲੀਫ ਆਉਂਦੀ ਹੈ ਤਾਂ ਉਹਦਾ ਪਰਮੇਸ਼ਰ ਨੇ ਕੱਢਣਾ। ਹਾਲੇਲੂਇਆ। ਲੋਕਾਂ ਅੱਗੇ ਨਹੀਂ ਦੱਸਣਾ ਮੈਨੂੰ ਆਹ ਦੁੱਖ ਆ, ਮੈਨੂੰ ਆਹ ਦੁੱਖ ਆ। ਕਰੋ ਜੇ ਕੋਈ ਪੁੱਛੇ ਪ੍ਰਭੂ 'ਚ ਆ ਕੇ ਕਿੰਨਾ ਕੁ ਸੁੱਖ ਹੈ, ਕਰ ਮੈਂ ਬਹੁਤ ਸੌਖਾ ਹੋ ਗਿਆ ਮੈਂ। ਹਾਲੇਲੂਇਆ। ਖੁਸ਼ ਹੋ ਕੇ ਕਿਹਾ ਕਰੋ, ਪੂਰੇ ਬਲ ਦੇ ਨਾਲ ਕਿਹਾ ਕਰੋ, ਪੋਲੇ ਜਿਹੇ ਮੂੰਹ ਨਾਲ ਨਾ ਕਿਹਾ ਕਰੋ ਮੈਂ ਤਾਂ ਬਸ ਉਹੋ ਜਿਹਾ ਹੀ ਹਾਂ ਹਜੇ ਤਾਂ। ਹਾਲੇਲੂਇਆ। ਐਂ ਨਹੀਂ ਕਹਿਣਾ ਗਾ, ਕਿਹਾ ਕਰੋ ਮੈਂ ਤਾਂ ਬਹੁਤ ਸੌਖਾ ਹੋ ਗਿਆ, ਪਰਮੇਸ਼ਰ ਨੇ ਮੈਨੂੰ ਨਵੇਂ ਬਲ ਦੇ ਨਾਲ ਭਰਿਆ ਵੈ, ਜਦੋਂ ਦੀ ਮੈਂ ਪ੍ਰਭੂ 'ਚ ਆਈ ਹਾਂ ਮੈਂ ਬਹੁਤ ਸੌਖੀ ਹਾਂ। ਹਾਲੇਲੂਇਆ। ਛੁਟਕਾਰਾ ਦਵਾਤਾ ਪ੍ਰਭੂ ਨੇ, ਮੈਨੂੰ ਆਜ਼ਾਦ ਕਰਤਾ। ਹਾਲੇਲੂਇਆ। ਹੁਣ ਕੋਈ ਬੰਧਨ ਨਹੀਂ ਮੇਰੇ 'ਤੇ, ਕਿਸੇ ਦੇ ਘਰੇ ਜਾਣ ਦਾ ਬੰਧਨ ਨਹੀਂ, ਕਿਸੇ ਦੇ ਮਰਗਾਂ 'ਤੇ ਜਾਣ ਦਾ ਬੰਧਨ ਨਹੀਂ, ਕਿਸੇ ਦੇ ਭੋਗਾਂ 'ਤੇ ਜਾਣ ਦਾ ਬੰਧਨ ਨਹੀਂ। ਹਾਲੇਲੂਇਆ। ਕਿਹਾ ਕਰੋ ਪਰ ਅਗਲੇ ਨੂੰ। ਹਾਲੇਲੂਇਆ। ਫੇਰ ਹੀ ਪਤਾ ਲੱਗਣਾ। ਜੇ ਆਪਾਂ ਰੋਈ ਗਏ, ਨਹੀਂ ਨਹੀਂ ਹੁਣ ਵੀ ਮੈਂ ਤਾਂ ਉਹੋ ਜਿਹਾ, ਅਗਲਾ ਕਹੂ ਤੂੰ ਮੁੜਿਆ ਪਿੱਛੇ ਆ ਜਾ, ਮੈਂ ਤੈਨੂੰ ਫਲਾਨੇ ਬਾਬੇ ਕੋਲੇ ਲੈ ਕੇ ਜਾਊਂ। ਹਾਲੇਲੂਇਆ। ਉਦੋਂ ਹੀ ਸ਼ੈਤਾਨ ਨੇ ਆ ਜਾਣਾ, ਕਹਿਣਾ ਆ ਜਾ ਮੁੰਡਿਆ, ਮੈਂ ਤੈਨੂੰ ਫਲਾਨੇ ਬਾਬੇ ਨੂੰ, ਬਹੁਤ ਉੱਚੀ ਦਾ ਬਾਬਾ, ਤੈਨੂੰ ਮੈਂ ਉੱਥੇ ਲੈ ਕੇ ਜਾਊਂਗਾ। ਹਾਲੇਲੂਇਆ। ਅਤੇ ਬਾਬਿਆਂ 'ਚੋਂ ਤਾਂ ਆਪਾਂ ਨਿਕਲੇ ਹਾਂ। ਹਾਲੇਲੂਇਆ। ਨਹੀਂ ਪਿੱਛੇ ਮੁੜ ਕੇ ਵੇਖਣਾ ਗਾ, ਕਿਸੇ ਕੋਲੇ ਕੁਛ ਨਹੀਂ ਪਿਆ ਗਾ, ਉਹ ਵੀ ਇਨਸਾਨ ਬਣੇ ਆ, ਉਹ ਵੀ ਪਰਮੇਸ਼ਰ ਦੇ ਬਣਾਏ ਆ। ਪਰਮੇਸ਼ਰ ਨੇ ਆਪ ਬਣਾ ਕੇ ਆਪਾਂ ਨੂੰ ਬਣਾਇਆ ਅਤੇ ਆਪਾਂ ਰੱਬ ਥੋੜ੍ਹੀ ਬਣ ਗਏ ਹਾਂ। ਹਾਲੇਲੂਇਆ। ਪਰਮੇਸ਼ਰ ਤੋਂ ਵੱਡਾ ਕੋਈ ਨਹੀਂ ਗਾ। ਉਹ ਥੋੜ੍ਹੇ ਚਿਰ ਦਾ ਹੀ ਹੁੰਦਾ ਵਾ, ਜੇ ਕੀਤਾ ਕਰਾਇਆ ਆਪਣੇ ਘਰੇ ਆਉਂਦਾ ਕੋਈ ਜਾਦੂ ਟੂਣਾ ਥੋੜ੍ਹੇ ਚਿਰ ਦਾ ਹੀ ਹੁੰਦਾ ਵੈ, ਅਤੇ ਹੱਥ ਕਿਹਦਾ ਆਪਣੇ 'ਤੇ? ਪਰਮੇਸ਼ਰ ਦਾ। ਤੁਸੀਂ ਸੋਚੋ ਜਾਦੂ ਟੂਣਾ ਵੱਡਾ ਕਿ ਪਰਮੇਸ਼ਰ ਵੱਡਾ ਵੈ? ਜਾਦੂ ਟੂਣਾ ਕਰਨ ਵਾਲੇ ਦਾ ਹੱਥ ਵੱਡਾ ਕਿ ਪਰਮੇਸ਼ਰ ਦਾ ਹੱਥ ਵੱਡਾ ਵੈ? ਫਿਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੈ। ਹਾਲੇਲੂਇਆ। ਉਦੋਂ ਕਿਹਾ ਕਰੋ ਪਰਮੇਸ਼ਰ ਦਾ ਹੱਥ ਤਾਂ ਸਦਾ ਹੀ ਮੇਰੇ ਸਿਰ 'ਤੇ ਹੈ, ਅਤੇ ਜਾਦੂ ਟੂਣਾ ਮੇਰਾ ਕੀ ਵਿਗਾੜ ਲੂਗਾ। ਮੇਰੇ ਬੱਚਿਆਂ ਦੇ ਨਾਲ ਪਰਮੇਸ਼ਰ ਰਹਿੰਦਾ, ਮੇਰੇ ਘਰ ਦੇ ਵਿੱਚ ਪਰਮੇਸ਼ਰ ਰਹਿੰਦਾ।
ਜਾਦੂ ਟੂਣਾ ਮੇਰਾ ਕੀ ਕਰ ਲੂਗਾ? ਕੁਛ ਨਹੀਂ ਕਰਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਹਿਲਾ ਸਥਾਨ ਆਪਾਂ ਪਰਮੇਸ਼ਰ ਨੂੰ ਦੇਣਾ ਵੈ, ਐਰਾਂ ਗੈਰਾਂ ਦੇ ਮਗਰ ਨਹੀਂ ਫਿਰਨਾ ਗਾ। ਸੁਣ ਲਿਆ ਕਰੋ, ਜੇ ਕੋਈ ਤੁਹਾਨੂੰ ਸੁਣਾਉਂਦਾ ਵੈ, ਅੱਵਲ ਤਾਂ ਟੋਕ ਦਿਆ ਕਰੋ, ਕਿਹਾ ਕਰੋ ਮੇਰਾ ਪਰਮੇਸ਼ਰ ਜਿਹੜਾ ਉਹ ਪਰਮੇਸ਼ਰ ਹੀ ਹੈ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਜਗ੍ਹਾ ਕੋਈ ਲੈ ਸਕਦਾ ਵੈ? ਪਿਓ ਦੀ ਜਗ੍ਹਾ ਕੋਈ ਲੈ ਸਕਦਾ ਵੈ? ਚਾਚੇ ਤਾਏ ਜਿੰਨੇ ਮਰਜ਼ੀ ਹੋਣ, ਪਿਓ ਤਾਂ ਇੱਕ ਹੀ ਹੈ ਨਾ, ਇੱਕ ਹੀ, ਉਹਦੀ ਜਗ੍ਹਾ ਕੋਈ ਲੈ ਲੂਗਾ? ਨਹੀਂ ਲੈ ਸਕਦਾ। ਹਾਲੇਲੂਇਆ। ਜੋ ਪਿਓ ਨੇ ਦੇਣਾ ਘਰੋਂ ਆਪਾਂ ਨੂੰ ਜਾਇਦਾਦ ਦੇਣੀ, ਉਹ ਪਿਓ ਨੇ ਹੀ ਦੇਣੀ ਹੈ, ਚਾਚੇ ਤਾਇਆਂ ਨੇ ਨਹੀਂ ਦੇਣੀ ਗੀ, ਭਲਾ ਖੋਹ ਲੈਣ ਤੁਹਾਡੇ ਕੋਲੋਂ। ਹਾਲੇਲੂਇਆ। ਇਸ ਤਰ੍ਹਾਂ ਫਿਰ ਆਪਾਂ ਪਰਮੇਸ਼ਰ ਨੂੰ ਪਹਿਲ ਦੇਣੀ ਹੈ। ਪਰਮੇਸ਼ਰ ਨੂੰ ਕਿਹਾ ਕਰੋ, ਪਰਮੇਸ਼ਰ ਮੈਨੂੰ ਪਤਾ ਵੈ ਤੂੰ ਹੀ ਸਭ ਦਾ ਰਾਖਾ ਵੈਂ, ਤੂੰ ਹੀ ਹਰ ਇੱਕ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦਾ, ਤੂੰ ਹੀ ਹਰ ਇੱਕ ਦਾ ਫਿਕਰ ਕਰਦਾ। ਹਾਲੇਲੂਇਆ।